ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਤੇ ਇੱਕ ਤੁਹਾਨੂੰ ਭੈਣ ਭਰਾ ਦਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਤੇ ਸੁਣੋ ਭੈਣ ਦੇ ਬੋਲ ਤੇ ਭਰਾ ਦੇ। ਮਹਿਲੀਂ ਬੈਠੀ ਵੇ ਸੱਸ ਝਿੜਕੇ ਵੀਰਾ, ਵੇ ਸੱਸ ਝਿੜਕੇ ਵੀਰਾ, ਚੇਤੇ ਆਉਂਦੇ ਵੇ ਧਰਮੀ ਮਾਪੇ। ਚਰਖਾ ਕੱਤਦੀ ਵੇ ਰਾਹਾਂ ਤੱਕਦੀ ਵੀਰਾ, ਵੇ ਰਾਹਾਂ ਤੱਕਦੀ ਵੀਰਾ, ਆ ਕੇ ਮਿਲ ਜੋ ਵੇ ਅੰਮਾ ਜਾਏ। ਅੱਜ ਨਾ ਆਉਂਦਾ ਨੀ, ਕੱਲ੍ਹ ਨਾ ਆਉਂਦਾ ਭੈਣੇ, ਤੂੰ ਸਾਨੂੰ ਮਿਲ ਜੀਂ ਨੀ ਪੇਕੀਂ ਆ ਕੇ। ਪੇਕੇ ਆਵਾਂ ਵੇ ਦੁੱਧ ਰਿੜਕਾਂ ਵੀਰਾ, ਵੇ ਦੋ ਪਾਬੋ ਝਿੜਕੇ ਵੀਰਾ, ਚੇਤੇ ਆਉਂਦੇ ਵੇ ਧਰਮੀ ਮਾਪੇ। ਪਾਬੋ ਤੇਰੀ ਨੂੰ ਪੇਕੇ ਛੱਡਦਾ ਭੈਣੇ, ਨੀ ਪੇਕੇ ਛੱਡਦਾ ਭੈਣੇ, ਤੂੰ ਮੈਨੂੰ ਮਿਲ ਜੀਂ ਨੀ ਪੇਕੀਂ ਆ ਕੇ। ਤੇਰਾ ਵਸਦਾ ਵੇ ਘਰ ਨਾ ਉਜੜੇ ਵੀਰਾ, ਵੇ ਘਰ ਨਾ ਟੁੱਟ ਜੇ ਵੀਰਾ, ਤੂੰ ਮੈਨੂੰ ਮਿਲ ਜਾ ਵੇ ਸਹੁਰੀਂ ਆ ਕੇ। ਕਿੱਥੇ ਬੰਨ੍ਹਾਂ ਨੀ ਨੀਲਾ ਘੋੜਾ ਭੈਣੇ, ਨੀ ਨੀਲਾ ਘੋੜਾ ਭੈਣੇ, ਕਿੱਥੇ ਰੱਖਾਂ ਨੀ ਰਫਲ ਦੁਨਾਲੀ। ਤੇ ਵੇ ਬਾਗੀ ਛੱਡ ਦੇ ਵੇ ਨੀਲਾ ਘੋੜਾ ਵੀਰਾ, ਵੇ ਨੀਲਾ ਘੋੜਾ ਵੀਰਾ, ਕਿੱਲੀ ਟੰਗ ਦੇ ਵੇ ਰਫਲ ਦੁਨਾਲੀ। ਚੱਕ ਚਰਖਾ ਨੀ ਮੰਜਾ ਡਾਹ ਲੈ ਭੈਣੇ, ਨੀ ਮੰਜਾ ਡਾਹ ਲੈ ਭੈਣੇ, ਗੱਲਾਂ ਕਰੀਏ ਨੀ ਮਾਣੇ ਆਈਆਂ।
ਨਿੱਕੇ ਹੁੰਦਿਆਂ ਵੇ ਮਾਪੇ ਤੁਰ ਗਏ ਵੀਰਾ, ਵੇ ਮਾਪੇ ਤੁਰ ਗਏ ਵੀਰਾ, ਗਲੀਆਂ ਰੁਲ ਗਏ ਵੇ ਰੰਗ ਸੂਹੇ। ਰੁਲ ਖੁਲ ਕੇ ਨੀ ਆਪਾਂ ਪਲ ਗਏ ਭੈਣੇ ਬੂਹੇ ਬੂਹੇ, ਨੀ ਆਪਾਂ ਪਲ ਗਏ ਭੈਣੇ। ਨਾ ਚਿੱਤ ਲਿਆਈਏ ਨੀ ਵਿਛੜੇ ਮਾਪੇ। ਵੀਰਾ ਆਇਆ ਨੀ ਚੰਦ ਚੜ੍ਹਿਆ ਭੈਣੋ, ਨੀ ਚੰਦ ਚੜ੍ਹਿਆ ਭੈਣੋ, ਨਾਲੇ ਖਿੜ ਗਏ ਨੀ ਅੰਬਰੀਂ ਤਾਰੇ, ਨਾਲੇ ਖਿੜ ਗਏ ਨੀ ਅੰਬਰੀਂ ਤਾਰੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਤੇ ਤੁਸੀਂ ਇਹਦਾ ਆਨੰਦ ਮਾਣੋ। ਇਹ ਭੈਣ ਭਰਾ ਦਾ ਹੈ ਤੇ ਮੈਨੂੰ ਤਾਂ ਜਦੋਂ ਇਹ ਮੈਂ ਪੰਜਾਬੀ ਲੋਕ ਗੀਤ ਗਾਵਾਂ ਤੇ ਮੈਨੂੰ ਬਹੁਤ ਪਿਆਰਾ ਲੱਗਦਾ ਹੈ ਤੇ ਤੁਸੀਂ ਵੀ ਇਹਦਾ ਆਨੰਦ ਮਾਣੋ ਜੀ। ਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ, ਕਿਉਂਕਿ ਜਿਹੜਾ ਭੈਣ ਤੇ ਭਰਾ ਦਾ ਪੰਜਾਬੀ ਲੋਕ ਗੀਤ ਹੁੰਦਾ ਹੈ, ਭੈਣਾਂ ਨੂੰ ਆਪਦੇ ਭਰਾਵਾਂ ਦੀ ਬਹੁਤ ਯਾਦ ਆਉਂਦੀ ਹੈ।